ਤੂੰ ਮੈਨੂੰ ਦੇ ਦੇ ਤੇਰੇ ਸੋਹਣਿਆ ਪਿਆਰ ਜੀ, ਟਿਕਦੇ ਪੈਂਦੇ ਨੂੰ ਲੋਕੀ ਮਿੰਨਤਾਂ ਕਰਦੇ ਸੀ। ਹੋ ਪੁੱਤਰ ਮਿੱਠੜੇ ਦੇ ਦੇ, ਹੋ ਅੱਲਾ ਸਭ ਨੂੰ ਦੇ ਦੇ, ਹੋ ਗੱਲ ਸੁਣ ਚੱਲਿਆ।
ਅਸੀਂ ਸਾਡੇ ਵੀਰੇ ਨੂੰ, ਸ਼ੁਭਦੀਪ ਨੂੰ ਬੜੇ ਪਿਆਰ ਨਾਲ
ਬਈ ਆਈਡੀ ਪਿੱਛੇ ਕਰੀਆਂ।
ਅਰਦਾਸਾਂ ਦੇ ਨਾਲ, ਅਸੀਂ ਪਹਿਲਾਂ ਵੀ ਅਰਦਾਸਾਂ ਕਰੀਆਂ ਸੀ, ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੀਆਂ ਅਰਦਾਸਾਂ ਕੰਨ ਲਾ ਕੇ ਸੁਣੀਆਂ ਨੇ। ਬਿਲਕੁਲ ਅਸੀਂ ਹੁਣ ਬਾਪੂ ਜੀ ਹੋਰਿਆਂ ਦੀ ਲੋਕ ਗੀਤ ਵਰਗੀ ਲੰਬੀ ਉਮਰ ਚਾਹੁੰਦੇ ਆ। ਅਸੀਂ ਚਾਹੁੰਦੇ ਆ ਸ਼ੁਭਦੀਪ ਦੇ ਪੋਤਿਆਂ ਨੂੰ ਖਿਡਾਉਂਦੇ ਅਸੀਂ ਦੇਖੀਏ। ਸਾਡਾ ਅਗਲਾ ਸੁਪਨਾ ਇਹ ਆ। ਉੱਥੇ ਤੱਕ ਜਾਣ ਦੇ ਲਈ ਅਸੀਂ ਜੋ ਕੁਰਬਾਨੀ ਸਾਡੇ ਤੋਂ ਹੋਈ ਅਸੀਂ ਦੇਵਾਂਗੇ। ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ, ਬਾਪੂ ਜੀ ਇਹ ਧੀਆਂ ਇੰਨੇ ਇੰਨੇ ਦੁਆਵਾਂ ਕਦੇ ਖਾਲੀ ਨਹੀਂ ਜਾਂਦੀਆਂ। ਅਸੀਂ ਮੀਡੀਆ ਨੂੰ ਵੀ ਦੱਸ ਰਹੇ ਹਾਂ, ਅਸੀਂ ਕਿਹਾ ਸੀ ਵੀ ਇਹ ਬਾਗ ਮਾਤਾ ਉਦੋਂ ਖੋਲਣਗੇ ਜਦੋਂ ਹਵੇਲੀ ਦੇ ਵਿੱਚ ਸਿੱਧੂ ਦੀ ਕਿਲਕਾਰੀ ਵੱਜੂਗੀ। ਕਿਸੇ ਨੇ ਕਲਪਨਾ ਵੀ ਨਹੀਂ ਕਰੀ ਸੀ ਇਸ ਗੱਲ ਦੀ, ਪਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ, ਬਾਬਾ ਸ੍ਰੀ ਚੰਦ ਜੀ ਨੇ ਪਤਾ ਨਹੀਂ ਕਿਵੇਂ ਸਾਡੇ ਤੋਂ ਇਹ ਗੱਲਾਂ ਪਹਿਲੇ ਕਹਾਤੀਆਂ ਸੀ। ਅੱਜ ਅਸੀਂ ਬਾਪੂ ਜੀ ਦੇ ਜਿੰਨੇ ਵੀ ਸੁਰੱਖਿਆ ਕਰਮੀ ਨੇ, ਜਿੰਨੇ ਵੀ ਉਹਨਾਂ ਦੇ ਸੁਰੱਖਿਆ, ਉਹਨਾਂ ਨੂੰ ਸਾਰਿਆਂ ਨੂੰ ਵੀ ਅਸੀਂ ਸਨਮਾਨ ਦਿੱਤਾ। ਅਸੀਂ ਬਾਪੂ ਜੀ ਦੇ ਘਰ ਨਾਲ ਜੁੜੀ ਹਰ ਸ਼ਖਸੀਅਤ ਨੂੰ ਸਨਮਾਨ ਦਿੱਤਾ, ਕਿਉਂਕਿ ਇਕੱਲਾ ਸਾਡਾ ਨਹੀਂ, ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ ਜਿਨ੍ਹਾਂ ਨੇ ਨੇੜੇ ਰਹਿ ਕੇ ਬਾਪੂ ਜੀ ਤੇ ਮਾਤਾ ਦੀ ਸੇਵਾ ਕਰੀ ਹੈ। ਸੋ ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਸਿੱਧੂ ਵੀਰੇ ਦੀ ਦੂਜੀ ਮਾਂ, ਟਿੱਬਿਆਂ ਦਾ ਪੁੱਤ ਵਾਲੀ ਮਾਂ ਵੀ ਸਾਡੇ ਵਿੱਚ ਹੈ। ਸੋ ਅੱਜ ਇੱਕ ਮਾਂ ਦੀਆਂ, ਮਾਤਾ ਚਰਨ ਕੌਰ ਦੇ ਸਾਰੇ ਜਾਣਦੇ ਵੀ ਬੱਚਾ ਛੋਟਾ ਹੋਣ ਕਰਕੇ ਅਸੀਂ ਉਹਨਾਂ ਨੂੰ ਕੰਪੈਲ ਨਹੀਂ ਕੀਤਾ, ਉਹਨਾਂ ਨੂੰ ਤੀਆਂ ਤੇ ਬੁਲਾਵਾਂਗੇ ਆਪਾਂ ਜਲਦ। ਸੋ ਅੱਜ ਦੂਸਰੀ ਮਾਂ ਨੇ ਆਪਣੇ ਫਰਜ਼ ਨਿਭਾਏ ਨੇ। ਰਾਜ ਧਾਲੀਵਾਲ, ਬਲਵਿੰਦਰ ਧਾਲੀਵਾਲ, ਹਰਿੰਦਰ ਹੁੰਦਲ ਜੀ, ਸਾਰੇ ਹੀ ਸਾਡੇ ਜੋ ਆਏ ਮਹਿਮਾਨ ਨੇ ਸਾਡੇ। ਹੁਣ ਆਪਾਂ ਬੜੇ ਸਤਿਕਾਰ ਨਾਲ ਪੰਡਾਲ 'ਚ ਜਾਵਾਂਗੇ, ਉਸ ਤੋਂ ਬਾਅਦ ਆਪਾਂ ਅਗਲੀ ਕਾਰਵਾਈ ਕਰਾਂਗੇ।